ਕੁੜੀਆਂ ਦੇ ਬਸ ਦੋ ਤੋਂ ਤਿੰਨ ਸ਼ੌਂਕ ਹੁੰਦੇ ਆ। ਪਹਿਲਾ ਸ਼ੌਂਕ ਹੁੰਦਾ ਕਿ ਉਹ ਚਾਹੁੰਦੀਆਂ ਕਿ ਸਾਡੇ ਸਿਰ ਦੇ ਵਾਲ ਵੱਡੇ ਹੋਣੇ ਚਾਹੀਦੇ ਆ, ਸਾਡੇ ਨਹੁੰ ਵੱਡੇ ਹੋਣੇ ਚਾਹੀਦੇ ਆ, ਸਾਡੀਆਂ ਪਲਕਾਂ ਔਰ ਸਾਡੇ ਆਈਬ੍ਰੋ। ਇਹਨਾਂ ਚਾਰਾਂ ਚੀਜ਼ਾਂ ਨੂੰ ਲੰਬੇ ਦਿਖਾਉਣ ਦੇ ਲਈ, ਵਧੀਆ ਦਿਖਾਉਣ ਦੇ ਲਈ ਤੁਸੀਂ ਆਰਟੀਫਿਸ਼ੀਅਲ ਚੀਜ਼ਾਂ ਦਾ ਯੂਜ਼ ਕਰਦੇ ਹੋ। ਨਹੁੰ ਵੀ ਨਕਲੀ, ਪਲਕਾਂ ਵੀ ਨਕਲੀ, ਆਈਬ੍ਰੋ ਵੀ ਨਕਲੀ ਔਰ ਸਿਰ ਦੇ ਵਾਲ ਵੀ ਨਕਲੀ। ਇਹਨਾਂ ਚਾਰਾਂ ਚੋਂ ਇੱਕ ਚੀਜ਼ ਦੀ ਤਾਂ ਮੈਂ ਅੱਜ ਤੁਹਾਨੂੰ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ ਹਾਂ। ਅਗਰ ਤੁਸੀਂ ਮੇਰੇ ਦੱਸਣ ਮੁਤਾਬਕ ਆਹ ਚੀਜ਼, ਆਹ ਆਇਲ ਯੂਜ਼ ਕਰਨਾ ਸ਼ੁਰੂ ਕਰ ਦਿਓ, 2.5 ਤੋਂ 3 ਮਹੀਨੇ ਬਾਅਦ ਤੁਹਾਡੀਆਂ ਆਈਬ੍ਰੋ ਸੰਘਣੀਆਂ ਤੇ ਮੋਟੀਆਂ ਹੋ ਜਾਣਗੀਆਂ। ਕਰਨਾ ਕੀ ਹੈ? ਜੈਤੂਨ ਦਾ ਤੇਲ ਲੈਣਾ। ਜੈਤੂਨ ਦਾ ਤੇਲ ਲੈ ਲਿਓ 200 ਗ੍ਰਾਮ। ਉਹਦੇ ਵਿੱਚ ਇੱਕ ਪਿਆਜ਼ ਕੱਟ ਕੇ ਉਸ ਤੇਲ ਨੂੰ ਮੱਠੀ ਮੱਠੀ ਅੱਗ ਤੇ ਉਬਾਲ ਲਿਓ। ਜਦੋਂ ਤੇਲ ਚੰਗੀ ਤਰ੍ਹਾਂ ਉਬਲ ਜੇ, ਉਸ ਨੂੰ ਠੰਡਾ ਕਰਕੇ ਕਿਸੇ ਬਰਤਨ 'ਚ ਜਾਂ ਕਿਸੇ ਵੀ ਕਟੋਰੀ ਦੇ ਵਿੱਚ ਪਾ ਕੇ ਰੱਖ ਲਿਓ। ਰੋਜ਼ ਰਾਤ ਨੂੰ ਹਲਕਾ ਹਲਕਾ ਇੱਥੇ ਮਸਾਜ ਕਰਨੀ ਹੈ। ਡੇਲੀ 10 ਤੋਂ 15 ਮਿੰਟ ਮਸਾਜ ਕਰੋ। ਲਗਾਤਾਰ 2.5 ਤੋਂ 3 ਮਹੀਨੇ ਵਰਤੋ। 2.5 ਤੋਂ 3 ਮਹੀਨੇ ਵਰਤਣ ਦੇ ਨਾਲ ਤੁਹਾਡੀਆਂ ਆਈਬ੍ਰੋ ਸੰਘਣੀਆਂ, ਡਾਰਕ, ਤੁਹਾਨੂੰ ਆਰਟੀਫਿਸ਼ੀਅਲ ਕਿਸੇ ਬਲੈਕ ਪੈਨਸਲ ਦੀ ਲੋੜ ਨਹੀਂ ਪਏਗੀ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ। ਚਾਰਾਂ ਚੋਂ ਇੱਕ ਚੀਜ਼ ਆਪਾਂ ਪਹਿਲਾਂ ਵਧਾਉਂਦੇ ਆ, ਉਸ ਤੋਂ ਬਾਅਦ ਅੱਗੇ ਵੀ ਤੁਹਾਨੂੰ ਮੈਂ ਬਾਕੀ ਚੀਜ਼ਾਂ ਬਾਰੇ ਦੱਸਾਂਗਾ ਕਿੱਦਾਂ ਆਪਾਂ ਉਹਨੂੰ ਨੈਚੁਰਲ ਵਧਾ ਸਕਦੇ ਹਾਂ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ। ਵੱਧ ਤੋਂ ਵੱਧ ਸ਼ੇਅਰ ਕਰਿਓ।